ਦੇਖੋ ਜੀ, ਅਮਰੀਕਾ ਦੇ ਵਿੱਚ ਕੁਦਰਤ ਦਾ ਕਹਿਰ, ਐਸੀ ਭਿਆਨਕ ਅੱਗ ਲੱਗੀ ਜੋ ਕਿ 8 ਜਨਵਰੀ ਤੋਂ ਲੈ ਕੇ ਲਗਾਤਾਰ ਅੱਜ 18 ਜਨਵਰੀ, 10 ਦਿਨ ਹੋ ਗਏ ਨੇ, ਰੁਕਣ ਦਾ ਨਾਮ ਨਹੀਂ ਲੈ ਰਹੀ। ਅਰਬਾਂ ਡਾਲਰ ਦਾ ਨੁਕਸਾਨ ਹੋ ਗਿਆ ਇਸ ਦੇਸ਼ ਦਾ। ਕੈਲੀਫੋਰਨੀਆ ਨੂੰ ਸਭ ਤੋਂ ਵੱਧ ਅੱਗ ਨੇ ਚਪੇਟ ਦੇ ਵਿੱਚ ਲਿਆ ਹੋਇਆ। ਘੱਟੋ ਘੱਟ 4000 ਏਕੜ ਰਕਬਾ ਜੰਗਲਾਂ ਦਾ ਸੀਗਾ ਜੋ ਜਲ ਕੇ ਖਾਕ ਹੋ ਗਿਆ ਅਤੇ 2800 ਤੋਂ 3000 ਦੇ ਕਰੀਬ ਘਰ ਜਲ ਕੇ ਬਰਬਾਦ ਹੋ ਗਏ ਨੇ। ਹਲੇ ਵੀ ਅੱਗ ਅੱਗੇ ਵੱਧ ਹੀ ਰਹੀ ਹੈ, ਵੱਧ ਹੀ ਰਹੀ ਹੈ, ਜਿਹਨੂੰ ਰੋਕਣ ਦਾ ਕੋਈ ਹੱਲ ਨਹੀਂ ਹੋ ਰਿਹਾ। ਅਮਰੀਕਾ ਦੀ ਪੂਰੀ ਤਾਕਤ ਲੱਗੀ ਹੋਈ ਹੈ। ਦੇਖੋ, ਇਹਨੂੰ ਕਹਿੰਦੇ ਨੇ ਕੁਦਰਤ ਦੇ ਰੰਗ। ਜਿੱਥੇ ਕੁਦਰਤ ਕਰੋਪ ਹੁੰਦੀ ਹੈ, ਉੱਥੇ ਇਨਸਾਨ ਦੀ ਤਾਕਤ ਕੁਛ ਨਹੀਂ ਕਰਦੀ। ਇਹ ਪਰਮਾਤਮਾ ਹੈ, ਬੜੀ ਵੱਡੀ ਚੀਜ਼ ਹੈ। ਕੁਦਰਤ ਦਾ ਅੰਤ ਕੋਈ ਨਹੀਂ ਪਾ ਸਕਦਾ। ਦੇਖੋ ਜੀ, ਕਿਸੇ ਵੀ ਚੀਜ਼ ਨੂੰ ਅੱਗ ਨੇ ਬਖਸ਼ਿਆ ਨਹੀਂ, ਜੋ ਵੀ ਮੂਹਰੇ ਆ ਗਈ ਸਭ ਰਾਖ ਹੋ ਗਿਆ। ਹਸਪਤਾਲ, ਘਰ, ਬਿਲਡਿੰਗਾਂ, ਬਹੁਤ ਜ਼ਿਆਦਾ ਨੁਕਸਾਨ ਹੋਇਆ ਅਮਰੀਕਾ ਦਾ, ਅਰਬਾਂ ਖਰਬਾਂ ਬਿਲੀਅਨ ਡਾਲਰਾਂ ਦੇ ਵਿੱਚ। ਅੱਗ ਕਿਸੇ ਵੀ ਤਰ੍ਹਾਂ ਕਾਬੂ ਦੇ ਵਿੱਚ ਨਹੀਂ ਹੋ ਰਹੀ, ਪੂਰੀ ਤਾਕਤ ਲੱਗੀ ਹੋਈ ਹੈ ਅਮਰੀਕਾ ਦੀ। ਐਮਾਜ਼ੋਨ ਜੰਗਲਾਂ ਦੇ ਵਿੱਚੋਂ ਅੱਗ ਇਹ ਸ਼ੁਰੂ ਹੋਈ ਸੀ, ਜਿਹਨੇ ਅੱਗੇ ਭਿਆਨਕ ਰੂਪ ਧਾਰ ਲਿਆ, ਜੋ ਕਿਸੇ ਵੀ ਤਰੀਕੇ ਨਾਲ ਕਾਬੂ ਦੇ ਵਿੱਚ ਨਹੀਂ ਆਈ। ਹੈਲੀਕਾਪਟਰਾਂ ਦੇ ਨਾਲ ਪਾਣੀ ਛਿੜਕਿਆ ਜਾ ਰਿਹਾ ਹੈ, ਜੋ ਕਿ ਫਾਇਰ ਬ੍ਰਿਗੇਡ ਵਗੈਰਾ ਹੁੰਦੀਆਂ ਨੇ, ਉਹ ਸਾਰੇ ਬਹੁਤ ਕੁਛ ਪ੍ਰਬੰਧ ਕੀਤੇ ਗਏ ਨੇ, ਪਰ ਅੱਗ ਬਹੁਤ ਜ਼ਿਆਦਾ ਹੋਣ ਦੇ ਕਾਰਨ ਕਾਬੂ ਦੇ ਵਿੱਚ ਨਹੀਂ ਆ ਰਹੀ। ਦੇਖੋ ਜੀ, ਇਹ ਹੈ ਕੁਦਰਤ। ਕੁਦਰਤ ਦੇ ਮੂਹਰੇ ਬੰਦਾ ਬੇਵੱਸ ਹੈ। ਹਜ਼ਾਰਾਂ ਹੀ ਮੌਤਾਂ ਹੋਈਆਂ, ਘਰ ਬਰਬਾਦ ਹੋ ਗਏ, ਲੋਕਾਂ ਦੀਆਂ ਜਾਨਾਂ ਵੀ ਗਈਆਂ। ਬਹੁਤ ਵੱਡਾ ਨੁਕਸਾਨ ਅਮਰੀਕਾ ਨੂੰ ਝੱਲਣਾ ਪੈ ਰਿਹਾ। ਜੋ ਏਰੀਆ ਅੱਗ ਦੀ ਚਪੇਟ ਦੇ ਵਿੱਚ ਆ ਗਿਆ, ਉੱਥੇ ਕੁਛ ਵੀ ਦੇਖਣ ਨੂੰ ਨਹੀਂ ਬਚਿਆ, ਨਾ ਕੋਈ ਦਰਖਤ, ਨਾ ਮਕਾਨ, ਨਾ ਘਰ, ਸਭ ਕੁਛ ਬਰਬਾਦ ਹੋ ਗਿਆ। ਪੂਰੀ ਤਾਕਤ ਲੱਗੀ ਹੋਈ ਹੈ ਅਮਰੀਕਾ ਦੀ ਅੱਗ ਬੁਝਾਉਣ 'ਤੇ, ਪਰ ਅੱਗ ਕਾਬੂ ਦੇ ਵਿੱਚ ਨਹੀਂ ਆ ਰਹੀ। ਜਿੰਨੀ ਕੁ ਅੱਗ ਨੂੰ ਬੁਝਾਇਆ ਜਾਂਦਾ, ਉਸ ਤੋਂ ਜ਼ਿਆਦਾ ਹੋਰ ਅੱਗ ਚੱਲ ਪੈਂਦੀ ਹੈ। ਦੇਖੋ ਜੀ, ਖੌਫਨਾਕ ਮੰਜ਼ਰ।
ਇਹ ਦਰਦਨਾਕ ਤਸਵੀਰ ਦੇਖੋ ਜੀ। ਧੂੰਏਂ ਦੇ ਨਾਲ ਸਾਹ ਲੈਣਾ ਮੁਸ਼ਕਲ ਹੋ ਗਿਆ। ਜੋ ਲੋਕ ਅੱਗ ਦੀ ਚਪੇਟ ਦੇ ਵਿੱਚ ਆ ਗਏ, ਕਈਆਂ ਦੀਆਂ ਜਾਨਾਂ ਗਈਆਂ, ਕੁਛ ਬਚ ਕੇ ਨਿਕਲਣ 'ਚ ਸਫਲ ਹੋ ਗਏ। ਤੇਜ਼ ਹਵਾ ਦੇ ਕਾਰਨ ਅੱਗ ਹੋਰ ਵੱਧਦੀ ਜਾ ਰਹੀ ਹੈ। ਦੇਖੋ ਜੀ, ਅੱਜ ਇਹ ਹਾਲਤ ਹੈ ਅਮਰੀਕਾ ਦੇਸ਼ ਦੀ, ਜੋ ਕਿ ਦੁਨੀਆ ਦਾ ਸਰਬ ਸ਼੍ਰੇਸ਼ਠ ਤਾਕਤਵਰ ਦੇਸ਼ ਕਹਾਉਂਦਾ ਹੈ, ਅੱਜ ਪਰਮਾਤਮਾ ਦੇ ਅੱਗੇ ਬੇਵੱਸ ਹੈ। ਜਿੱਥੇ ਇਨਸਾਨ ਦਾ ਕੋਈ ਜ਼ੋਰ ਨਹੀਂ ਚੱਲਦਾ, ਇਹਨੂੰ ਕਹਿੰਦੇ ਨੇ ਕੁਦਰਤ। ਅੱਖਾਂ ਦੇ ਸਾਹਮਣੇ ਸਭ ਕੁਝ ਰਾਖ ਹੋ ਗਿਆ, ਕੋਈ ਵੀ ਬਚਾ ਨਹੀਂ ਸਕਦਾ। ਇਹੀ ਹੈ ਜੀ ਕੁਦਰਤੀ ਆਫਤ। ਜਿੰਨਾ ਇਨਸਾਨ ਕੁਦਰਤ ਦੇ ਨਾਲ ਛੇੜਛਾੜ ਕਰਦਾ ਹੈ, ਉਨਾ ਹੀ ਕੁਦਰਤ ਕਰੋਪ ਜ਼ਰੂਰ ਹੁੰਦੀ ਹੈ।